ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਕੈਨੇਡਾ ਦੇ ਵਿੱਚ ਇੱਕ ਭਾਰਤੀ ਵਿਅਕਤੀ ਨੂੰ ਪਰੇਸ਼ਾਨੀ ਤੋਂ ਬਚਾਉਣ ਦੇ ਲਈ ਇੱਕ ਗੋਰੀ ਔਰਤ ਦੇ ਕਦਮ ਰੱਖਣ ਦਾ ਇੱਕ ਵੀਡੀਓ ਵਾਇਰਲ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਜੀ ਹਾਂ, ਭਾਰਤੀ ਦੇ ਹੱਕ ਦੇ ਵਿੱਚ ਖੜੇ ਵਿਦੇਸ਼ੀ ਵਿਅਕਤੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਇੰਟਰਨੈਟ ਉੱਤੇ ਭਾਵਨਾਵਾਂ ਦਾ ਮਾਹੌਲ ਬਣ ਗਿਆ ਹੈ। ਇਸ ਕਲਿੱਪ ਦੇ ਵਿੱਚ ਪਹਿਲਾਂ ਇੱਕ ਆਦਮੀ ਨੂੰ ਸਬਵੇ ਉੱਤੇ ਇੱਕ ਭਾਰਤੀ ਦੀ ਵੀਡੀਓ ਰਿਕਾਰਡ ਕਰਦੇ ਹੋਏ ਦਿਖਾਇਆ ਗਿਆ ਸੀ ਤੇ ਭਾਰਤੀ ਨੇ ਇੱਕ ਵੈਸਟ ਪਾਈ ਹੋਈ ਸੀ, ਜਿਸ ਤੋਂ ਪਤਾ ਲੱਗ ਰਿਹਾ ਸੀ ਕਿ ਉਹ ਡਿਊਟੀ ਉੱਤੇ ਸੀ। ਇਸ ਦੌਰਾਨ ਉਸ ਵਿਅਕਤੀ ਨੂੰ ਰਿਕਾਰਡ ਕਰਨ ਵਾਲੇ ਨੂੰ ਭਾਰਤੀ ਨੂੰ ਕਾਫੀ ਉੱਚੀ ਉੱਚੀ ਨਸਲੀ ਗਾਲਾਂ ਕੱਢਦੇ ਹੋਏ ਵੀ ਸੁਣਿਆ ਗਿਆ। ਅੰਤ ਦੇ ਵਿੱਚ ਉਕਤ ਵਿਦੇਸ਼ੀ ਅੱਗੇ ਆਇਆ ਅਤੇ ਉਸ ਗਰੀਬ ਆਦਮੀ ਦਾ ਬਚਾਅ ਕਰਨਾ ਸ਼ੁਰੂ ਕਰ ਦਿੱਤਾ। ਆਪਣੇ ਚਿਹਰੇ ਅਤੇ ਆਵਾਜ਼ ਦੇ ਵਿੱਚ ਦਿਖਾਈ ਦੇਣ ਵਾਲੀ ਨਿਰਾਸ਼ਾ ਅਤੇ ਦੁੱਖ ਦੇ ਨਾਲ ਕੁੜੀ ਨੇ ਵਾਰ-ਵਾਰ ਕਿਹਾ ਕਿ ਉਸ ਦਾ ਬੁਆਏਫ੍ਰੈਂਡ ਵੀ ਇੱਕ ਭਾਰਤੀ ਸੀ। ਕੈਨੇਡਾ ਵਿੱਚ ਨਸਲੀ ਨਫ਼ਰਤ ਦਾ ਸ਼ਿਕਾਰ ਬਣ ਰਹੇ ਇੱਕ ਭਾਰਤੀ ਨੂੰ ਬਚਾਉਣ ਗੋਰੀ ਪਹੁੰਚ ਗਈ ਅਤੇ ਤੰਗ ਪਰੇਸ਼ਾਨ ਕਰ ਰਹੇ ਸ਼ਖਸ ਦੇ ਨਾਲ ਉਸ ਦੀ ਤਿੱਖੀ ਬਹਿਸ ਵੀ ਹੋਈ। ਘਟਨਾ ਦਾ ਵੀਡੀਓ ਸੋਸ਼ਲ ਮੀਡੀਆ ਤੇ ਬੇਹੱਦ ਵਾਇਰਲ ਹੋ ਰਿਹਾ ਹੈ ਅਤੇ ਨਸਲਵਾਦ ਬਾਰੇ ਬਹਿਸ ਮੁੜ ਤਿੱਖੀ ਹੁੰਦੀ ਮਹਿਸੂਸ ਹੋ ਰਹੀ ਹੈ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਟੋਰਾਂਟੋ ਟ੍ਰਾਂਜ਼ਿਟ ਕਮਿਸ਼ਨ ਦੇ ਭਾਰਤੀ ਮੂਲ ਦੇ ਸੁਪਰਵਾਈਜ਼ਰ ਦੇ ਹੱਕ ਦੇ ਵਿੱਚ ਇੱਕ ਲੜਕੀ ਨਿੱਤਰ ਆਉਂਦੀ ਹੈ। ਭਾਰਤੀ ਮੂਲ ਦੇ ਮੁਲਾਜ਼ਮ ਨੂੰ ਤੰਗ ਕਰਨ ਵਾਲੇ ਸ਼ਖਸ ਨੂੰ ਉਹ ਕਹਿੰਦੀ ਹੈ ਕਿ ਇਸ ਨੂੰ ਇਕੱਲਾ ਛੱਡ ਦਿਓ। ਦੂਜੇ ਪਾਸੇ ਜਦੋਂ ਨਸਲਵਾਦੀ ਕਹਿੰਦਾ ਹੈ ਕਿ ਕੈਨੇਡਾ ਵਿੱਚ ਆਪਣੀ ਮਰਜ਼ੀ ਕਰਨ ਦਾ ਹਰ ਕਿਸੇ ਨੂੰ ਹੱਕ ਹੈ, ਤਾਂ ਲੜਕੀ ਕਹਿੰਦੀ ਹੈ ਕਿ ਉਹ ਆਪਣਾ ਕੰਮ ਕਰ ਰਿਹਾ ਹੈ, ਉਸ ਨੂੰ ਤੰਗ ਕਰਨਾ ਗੈਰ ਵਾਜਬ ਹੈ। ਦੱਸ ਦਈਏ, ਟੀਟੀਸੀ ਸੁਪਰਵਾਈਜ਼ਰ ਲੜਕੀ ਨੂੰ ਸ਼ਾਂਤ ਕਰਨ ਦਾ ਯਤਨ ਕਰਦਾ ਹੈ, ਪਰ ਉਹ ਲਗਾਤਾਰ ਨਸਲਵਾਦੀ ਉੱਤੇ ਗੁੱਸਾ ਲਾਉਂਦੀ ਦੇਖੀ ਜਾ ਸਕਦੀ ਹੈ। ਦੱਸ ਦਈਏ, ਲੜਕੀ ਇਹ ਵੀ ਕਹਿੰਦੀ ਹੈ ਕਿ ਉਸ ਦਾ ਬੁਆਏਫ੍ਰੈਂਡ ਇੱਕ ਭਾਰਤੀ ਹੈ। ਲੜਕੀ ਦੀ ਬਹਾਦਰੀ ਵਾਲੀ ਵੀਡੀਓ ਨੂੰ ਲੱਖਾਂ ਲੋਕ ਦੇਖ ਚੁੱਕੇ ਨੇ ਅਤੇ ਉਸ ਦੀ ਭਰਵੀਂ ਸ਼ਲਾਘਾ ਵੀ ਕਰ ਰਹੇ ਨੇ। ਸੋਸ਼ਲ ਮੀਡੀਆ ਤੇ ਇੱਕ ਯੂਜ਼ਰਸ ਨੇ ਲਿਖਿਆ ਹੈ ਕਿ ਨਸਲਵਾਦ ਲੋਕਾਂ ਦੇ ਵਿੱਚ ਡਰ ਦਾ ਅਸੁਰੱਖਿਆ ਦੀ ਭਾਵਨਾ ਪੈਦਾ ਕਰ ਰਿਹਾ ਹੈ ਅਤੇ ਇਸ ਤੋਂ ਦੂਰ ਰਹਿਣਾ ਹੀ ਬਿਹਤਰ ਹੈ। ਦੱਸ ਦਈਏ, ਇਸ ਵੀਡੀਓ ਨੇ ਜਲਦੀ ਹੀ ਧਿਆਨ ਖਿੱਚਿਆ, ਜਿਸ ਦੇ ਨਾਲ ਲਗਭਗ ਇੱਕ ਮਿਲੀਅਨ ਵਿਊਜ਼ ਹੋਏ ਖਬਰ ਬੋਲੇ ਜਾਣ ਤੱਕ, ਤੇ ਇਸ ਦੇ ਨਾਲ ਕਾਫੀ ਬਹਿਸ ਵੀ ਤਿੱਖੀ ਹੋ ਚੁੱਕੀ ਹੈ। ਜ਼ਿਕਰਯੋਗ ਹੈ ਕਿ ਜੁਲਾਈ ਦੇ ਵਿੱਚ ਇੱਕ ਭਾਰਤੀ ਜੋੜੇ ਨੂੰ ਇੱਕ ਨੌਜਵਾਨ ਨੇ ਤੰਗ ਪਰੇਸ਼ਾਨ ਕੀਤਾ ਸੀ, ਜਿਸ ਤੋਂ ਬਾਅਦ ਦੇ ਵਿੱਚ ਨਸਲੀ ਟਿੱਪਣੀਆਂ ਅਤੇ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਗਈਆਂ ਸੀ। ਇਹ ਘਟਨਾ ਪੀਟਰਬਰੋ ਦੇ ਲੈਂਸਡਾਊਨ ਪਲੇਸ ਮਾਲ ਦੇ ਪਾਰਕਿੰਗ ਸਥਾਨ ਤੇ ਵਾਪਰੀ ਸੀ ਤੇ ਵਾਇਰਲ ਕਲਿੱਪ ਦੇ ਵਿੱਚ ਤਿੰਨ ਨੌਜਵਾਨ ਇੱਕ ਪਿਕਅਪ ਟਰੱਕ ਵਿੱਚ ਸਵਾਰ ਜੋੜੇ ਦੇ ਵਾਹਨ ਨੂੰ ਰੋਕਦੇ ਹੋਏ ਨਸਲੀ ਟਿੱਪਣੀਆਂ ਅਤੇ ਅਪਮਾਨਜਨਕ ਸ਼ਬਦ ਬੋਲਦੇ ਹੋਏ ਵੀ ਦਿਖਾਈ ਦਿੱਤੇ ਸੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਕੈਨੇਡਾ ਦੇ ਵਿੱਚ ਇੱਕ ਭਾਰਤੀ ਵਿਅਕਤੀ ਨੂੰ ਪਰੇਸ਼ਾਨੀ ਤੋਂ ਬਚਾਉਣ ਦੇ ਲਈ ਇੱਕ ਗੋਰੀ ਔਰਤ ਦੇ ਕਦਮ ਰੱਖਣ ਦਾ ਇੱਕ ਵੀਡੀਓ ਵਾਇਰਲ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਜੀ ਹਾਂ, ਭਾਰਤੀ ਦੇ ਹੱਕ ਦੇ ਵਿੱਚ ਖੜੇ ਵਿਦੇਸ਼ੀ ਵਿਅਕਤੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਇੰਟਰਨੈਟ ਉੱਤੇ ਭਾਵਨਾਵਾਂ ਦਾ ਮਾਹੌਲ ਬਣ ਗਿਆ ਹੈ। ਇਸ ਕਲਿੱਪ ਦੇ ਵਿੱਚ ਪਹਿਲਾਂ ਇੱਕ ਆਦਮੀ ਨੂੰ ਸਬਵੇ ਉੱਤੇ ਇੱਕ ਭਾਰਤੀ ਦੀ ਵੀਡੀਓ ਰਿਕਾਰਡ ਕਰਦੇ ਹੋਏ ਦਿਖਾਇਆ ਗਿਆ ਸੀ ਤੇ ਭਾਰਤੀ ਨੇ ਇੱਕ ਵੈਸਟ ਪਾਈ ਹੋਈ ਸੀ, ਜਿਸ ਤੋਂ ਪਤਾ ਲੱਗ ਰਿਹਾ ਸੀ ਕਿ ਉਹ ਡਿਊਟੀ ਉੱਤੇ ਸੀ। ਇਸ ਦੌਰਾਨ ਉਸ ਵਿਅਕਤੀ ਨੂੰ ਰਿਕਾਰਡ ਕਰਨ ਵਾਲੇ ਨੂੰ ਭਾਰਤੀ ਨੂੰ ਕਾਫੀ ਉੱਚੀ ਉੱਚੀ ਨਸਲੀ ਗਾਲਾਂ ਕੱਢਦੇ ਹੋਏ ਵੀ ਸੁਣਿਆ ਗਿਆ। ਅੰਤ ਦੇ ਵਿੱਚ ਉਕਤ ਵਿਦੇਸ਼ੀ ਅੱਗੇ ਆਇਆ ਅਤੇ ਉਸ ਗਰੀਬ ਆਦਮੀ ਦਾ ਬਚਾਅ ਕਰਨਾ ਸ਼ੁਰੂ ਕਰ ਦਿੱਤਾ। ਆਪਣੇ ਚਿਹਰੇ ਅਤੇ ਆਵਾਜ਼ ਦੇ ਵਿੱਚ ਦਿਖਾਈ ਦੇਣ ਵਾਲੀ ਨਿਰਾਸ਼ਾ ਅਤੇ ਦੁੱਖ ਦੇ ਨਾਲ ਕੁੜੀ ਨੇ ਵਾਰ-ਵਾਰ ਕਿਹਾ ਕਿ ਉਸ ਦਾ ਬੁਆਏਫ੍ਰੈਂਡ ਵੀ ਇੱਕ ਭਾਰਤੀ ਸੀ। ਕੈਨੇਡਾ ਵਿੱਚ ਨਸਲੀ ਨਫ਼ਰਤ ਦਾ ਸ਼ਿਕਾਰ ਬਣ ਰਹੇ ਇੱਕ ਭਾਰਤੀ ਨੂੰ ਬਚਾਉਣ ਗੋਰੀ ਪਹੁੰਚ ਗਈ ਅਤੇ ਤੰਗ ਪਰੇਸ਼ਾਨ ਕਰ ਰਹੇ ਸ਼ਖਸ ਦੇ ਨਾਲ ਉਸ ਦੀ ਤਿੱਖੀ ਬਹਿਸ ਵੀ ਹੋਈ। ਘਟਨਾ ਦਾ ਵੀਡੀਓ ਸੋਸ਼ਲ ਮੀਡੀਆ ਤੇ ਬੇਹੱਦ ਵਾਇਰਲ ਹੋ ਰਿਹਾ ਹੈ ਅਤੇ ਨਸਲਵਾਦ ਬਾਰੇ ਬਹਿਸ ਮੁੜ ਤਿੱਖੀ ਹੁੰਦੀ ਮਹਿਸੂਸ ਹੋ ਰਹੀ ਹੈ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਟੋਰਾਂਟੋ ਟ੍ਰਾਂਜ਼ਿਟ ਕਮਿਸ਼ਨ ਦੇ ਭਾਰਤੀ ਮੂਲ ਦੇ ਸੁਪਰਵਾਈਜ਼ਰ ਦੇ ਹੱਕ ਦੇ ਵਿੱਚ ਇੱਕ ਲੜਕੀ ਨਿੱਤਰ ਆਉਂਦੀ ਹੈ। ਭਾਰਤੀ ਮੂਲ ਦੇ ਮੁਲਾਜ਼ਮ ਨੂੰ ਤੰਗ ਕਰਨ ਵਾਲੇ ਸ਼ਖਸ ਨੂੰ ਉਹ ਕਹਿੰਦੀ ਹੈ ਕਿ ਇਸ ਨੂੰ ਇਕੱਲਾ ਛੱਡ ਦਿਓ। ਦੂਜੇ ਪਾਸੇ ਜਦੋਂ ਨਸਲਵਾਦੀ ਕਹਿੰਦਾ ਹੈ ਕਿ ਕੈਨੇਡਾ ਵਿੱਚ ਆਪਣੀ ਮਰਜ਼ੀ ਕਰਨ ਦਾ ਹਰ ਕਿਸੇ ਨੂੰ ਹੱਕ ਹੈ, ਤਾਂ ਲੜਕੀ ਕਹਿੰਦੀ ਹੈ ਕਿ ਉਹ ਆਪਣਾ ਕੰਮ ਕਰ ਰਿਹਾ ਹੈ, ਉਸ ਨੂੰ ਤੰਗ ਕਰਨਾ ਗੈਰ ਵਾਜਬ ਹੈ। ਦੱਸ ਦਈਏ ਟੀਟੀਸੀ ਸੁਪਰਵਾਈਜ਼ਰ ਲੜਕੀ ਨੂੰ ਸ਼ਾਂਤ ਕਰਨ ਦਾ ਯਤਨ ਕਰਦਾ ਹੈ, ਪਰ ਉਹ ਲਗਾਤਾਰ ਨਸਲਵਾਦੀ ਉੱਤੇ ਗੁੱਸਾ ਲਾਉਂਦੀ ਦੇਖੀ ਜਾ ਸਕਦੀ ਹੈ। ਦੱਸ ਦਈਏ ਲੜਕੀ ਇਹ ਵੀ ਕਹਿੰਦੀ ਹੈ ਕਿ ਉਸ ਦਾ ਬੁਆਏਫ੍ਰੈਂਡ ਇੱਕ ਭਾਰਤੀ ਹੈ। ਲੜਕੀ ਦੀ ਬਹਾਦਰੀ ਵਾਲੀ ਵੀਡੀਓ ਨੂੰ ਲੱਖਾਂ ਲੋਕ ਦੇਖ ਚੁੱਕੇ ਨੇ ਅਤੇ ਉਸ ਦੀ ਭਰਵੀਂ ਸ਼ਲਾਘਾ ਵੀ ਕਰ ਰਹੇ ਨੇ। ਸੋਸ਼ਲ ਮੀਡੀਆ ਤੇ ਇੱਕ ਯੂਜ਼ਰਸ ਨੇ ਲਿਖਿਆ ਹੈ ਕਿ ਨਸਲਵਾਦ ਲੋਕਾਂ ਦੇ ਵਿੱਚ ਡਰ ਦਾ, ਅਸੁਰੱਖਿਆ ਦੀ ਭਾਵਨਾ ਪੈਦਾ ਕਰ ਰਿਹਾ ਹੈ ਅਤੇ ਇਸ ਤੋਂ ਦੂਰ ਰਹਿਣਾ ਹੀ ਬਿਹਤਰ ਹੈ। ਦੱਸ ਦਈਏ ਇਸ ਵੀਡੀਓ ਨੇ ਜਲਦੀ ਹੀ ਧਿਆਨ ਖਿੱਚਿਆ, ਜਿਸ ਦੇ ਨਾਲ ਲਗਭਗ ਇੱਕ ਮਿਲੀਅਨ ਵਿਊਜ਼ ਹੋਏ ਖਬਰ ਬੋਲੇ ਜਾਣ ਤੱਕ, ਤੇ ਇਸ ਦੇ ਨਾਲ ਕਾਫੀ ਬਹਿਸ ਵੀ ਤਿੱਖੀ ਹੋ ਚੁੱਕੀ ਹੈ। ਜ਼ਿਕਰਯੋਗ ਹੈ ਕਿ ਜੁਲਾਈ ਦੇ ਵਿੱਚ ਇੱਕ ਭਾਰਤੀ ਜੋੜੇ ਨੂੰ ਇੱਕ ਨੌਜਵਾਨ ਨੇ ਤੰਗ ਪਰੇਸ਼ਾਨ ਕੀਤਾ ਸੀ, ਜਿਸ ਤੋਂ ਬਾਅਦ ਦੇ ਵਿੱਚ ਨਸਲੀ ਟਿੱਪਣੀਆਂ ਅਤੇ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਗਈਆਂ ਸੀ। ਇਹ ਘਟਨਾ ਪੀਟਰਬਰੋ ਦੇ ਲੈਂਸਡਾਊਨ ਪਲੇਸ ਮਾਲ ਦੇ ਪਾਰਕਿੰਗ ਸਥਾਨ ਤੇ ਵਾਪਰੀ ਸੀ ਤੇ ਵਾਇਰਲ ਕਲਿੱਪ ਦੇ ਵਿੱਚ ਤਿੰਨ ਨੌਜਵਾਨ ਇੱਕ ਪਿਕਅਪ ਟਰੱਕ ਵਿੱਚ ਸਵਾਰ ਜੋੜੇ ਦੇ ਵਾਹਨ ਨੂੰ ਰੋਕਦੇ ਹੋਏ ਨਸਲੀ ਟਿੱਪਣੀਆਂ ਅਤੇ ਅਪਮਾਨਜਨਕ ਸ਼ਬਦ ਬੋਲਦੇ ਹੋਏ ਵੀ ਦਿਖਾਈ ਦਿੱਤੇ ਸੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਕੈਨੇਡਾ ਦੇ ਵਿੱਚ ਇੱਕ ਭਾਰਤੀ ਵਿਅਕਤੀ ਨੂੰ ਪਰੇਸ਼ਾਨੀ ਤੋਂ ਬਚਾਉਣ ਦੇ ਲਈ ਇੱਕ ਗੋਰੀ ਔਰਤ ਦੇ ਕਦਮ ਰੱਖਣ ਦਾ ਇੱਕ ਵੀਡੀਓ ਵਾਇਰਲ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਜੀ ਹਾਂ, ਭਾਰਤੀ ਦੇ ਹੱਕ ਦੇ ਵਿੱਚ ਖੜੇ ਵਿਦੇਸ਼ੀ ਵਿਅਕਤੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਇੰਟਰਨੈਟ ਉੱਤੇ ਭਾਵਨਾਵਾਂ ਦਾ ਮਾਹੌਲ ਬਣ ਗਿਆ ਹੈ। ਇਸ ਕਲਿੱਪ ਦੇ ਵਿੱਚ ਪਹਿਲਾਂ ਇੱਕ ਆਦਮੀ ਨੂੰ ਸਬਵੇ ਉੱਤੇ ਇੱਕ ਭਾਰਤੀ ਦੀ ਵੀਡੀਓ ਰਿਕਾਰਡ ਕਰਦੇ ਹੋਏ ਦਿਖਾਇਆ ਗਿਆ ਸੀ ਤੇ ਭਾਰਤੀ ਨੇ ਇੱਕ ਵੈਸਟ ਪਾਈ ਹੋਈ ਸੀ, ਜਿਸ ਤੋਂ ਪਤਾ ਲੱਗ ਰਿਹਾ ਸੀ ਕਿ ਉਹ ਡਿਊਟੀ ਉੱਤੇ ਸੀ। ਇਸ ਦੌਰਾਨ ਉਸ ਵਿਅਕਤੀ ਨੂੰ ਰਿਕਾਰਡ ਕਰਨ ਵਾਲੇ ਨੂੰ ਭਾਰਤੀ ਨੂੰ ਕਾਫੀ ਉੱਚੀ ਉੱਚੀ ਨਸਲੀ ਗਾਲਾਂ ਕੱਢਦੇ ਹੋਏ ਵੀ ਸੁਣਿਆ ਗਿਆ। ਅੰਤ ਦੇ ਵਿੱਚ ਉਕਤ ਵਿਦੇਸ਼ੀ ਅੱਗੇ ਆਇਆ ਅਤੇ ਉਸ ਗਰੀਬ ਆਦਮੀ ਦਾ ਬਚਾਅ ਕਰਨਾ ਸ਼ੁਰੂ ਕਰ ਦਿੱਤਾ। ਆਪਣੇ ਚਿਹਰੇ ਅਤੇ ਆਵਾਜ਼ ਦੇ ਵਿੱਚ ਦਿਖਾਈ ਦੇਣ ਵਾਲੀ ਨਿਰਾਸ਼ਾ ਅਤੇ ਦੁੱਖ ਦੇ ਨਾਲ ਕੁੜੀ ਨੇ ਵਾਰ-ਵਾਰ ਕਿਹਾ ਕਿ ਉਸ ਦਾ ਬੁਆਏਫ੍ਰੈਂਡ ਵੀ ਇੱਕ ਭਾਰਤੀ ਸੀ। ਕੈਨੇਡਾ ਵਿੱਚ ਨਸਲੀ ਨਫ਼ਰਤ ਦਾ ਸ਼ਿਕਾਰ ਬਣ ਰਹੇ ਇੱਕ ਭਾਰਤੀ ਨੂੰ ਬਚਾਉਣ ਗੋਰੀ ਪਹੁੰਚ ਗਈ ਅਤੇ ਤੰਗ ਪਰੇਸ਼ਾਨ ਕਰ ਰਹੇ ਸ਼ਖਸ ਦੇ ਨਾਲ ਉਸ ਦੀ ਤਿੱਖੀ ਬਹਿਸ ਵੀ ਹੋਈ। ਘਟਨਾ ਦਾ ਵੀਡੀਓ ਸੋਸ਼ਲ ਮੀਡੀਆ ਤੇ ਬੇਹੱਦ ਵਾਇਰਲ ਹੋ ਰਿਹਾ ਹੈ ਅਤੇ ਨਸਲਵਾਦ ਬਾਰੇ ਬਹਿਸ ਮੁੜ ਤਿੱਖੀ ਹੁੰਦੀ ਮਹਿਸੂਸ ਹੋ ਰਹੀ ਹੈ।
ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਟੋਰਾਂਟੋ ਟ੍ਰਾਂਜ਼ਿਟ ਕਮਿਸ਼ਨ ਦੇ ਭਾਰਤੀ ਮੂਲ ਦੇ ਸੁਪਰਵਾਈਜ਼ਰ ਦੇ ਹੱਕ ਦੇ ਵਿੱਚ ਇੱਕ ਲੜਕੀ ਨਿੱਤ ਰੋਂਦੀ ਹੈ। ਭਾਰਤੀ ਮੂਲ ਦੇ ਮੁਲਾਜ਼ਮ ਨੂੰ ਤੰਗ ਕਰਨ ਵਾਲੇ ਸ਼ਖਸ ਨੂੰ ਉਹ ਕਹਿੰਦੀ ਹੈ ਕਿ ਇਸ ਨੂੰ ਇਕੱਲਾ ਛੱਡ ਦਿਓ। ਦੂਜੇ ਪਾਸੇ ਜਦੋਂ ਨਸਲਵਾਦੀ ਕਹਿੰਦਾ ਹੈ ਕਿ ਕੈਨੇਡਾ ਵਿੱਚ ਆਪਣੀ ਮਰਜ਼ੀ ਕਰਨ ਦਾ ਹਰ ਕਿਸੇ ਨੂੰ ਹੱਕ ਹੈ, ਤਾਂ ਲੜਕੀ ਕਹਿੰਦੀ ਹੈ ਕਿ ਉਹ ਆਪਣਾ ਕੰਮ ਕਰ ਰਿਹਾ ਹੈ, ਉਸ ਨੂੰ ਤੰਗ ਕਰਨਾ ਗੈਰ ਵਾਜਬ ਹੈ। ਦੱਸ ਦਈਏ ਟੀਟੀਸੀ ਸੁਪਰਵਾਈਜ਼ਰ ਲੜਕੀ ਨੂੰ ਸ਼ਾਂਤ ਕਰਨ ਦਾ ਯਤਨ ਕਰਦਾ ਹੈ, ਪਰ ਉਹ ਲਗਾਤਾਰ ਨਸਲਵਾਦੀ ਉੱਤੇ ਗੁੱਸਾ ਲਾਉਂਦੀ ਦੇਖੀ ਜਾ ਸਕਦੀ ਹੈ। ਦੱਸ ਦਈਏ ਲੜਕੀ ਇਹ ਵੀ ਕਹਿੰਦੀ ਹੈ ਕਿ ਉਸ ਦਾ ਬੁਆਏਫ੍ਰੈਂਡ ਇੱਕ ਭਾਰਤੀ ਹੈ। ਲੜਕੀ ਦੀ ਬਹਾਦਰੀ ਵਾਲੀ ਵੀਡੀਓ ਨੂੰ ਲੱਖਾਂ ਲੋਕ ਦੇਖ ਚੁੱਕੇ ਨੇ ਅਤੇ ਉਸ ਦੀ ਭਰਵੀਂ ਸ਼ਲਾਘਾ ਵੀ ਕਰ ਰਹੇ ਨੇ। ਸੋਸ਼ਲ ਮੀਡੀਆ ਤੇ ਇੱਕ ਯੂਜ਼ਰਸ ਨੇ ਲਿਖਿਆ ਹੈ ਕਿ ਨਸਲਵਾਦ ਲੋਕਾਂ ਦੇ ਵਿੱਚ ਡਰ ਦਾ, ਅਸੁਰੱਖਿਆ ਦੀ ਭਾਵਨਾ ਪੈਦਾ ਕਰ ਰਿਹਾ ਹੈ ਅਤੇ ਇਸ ਤੋਂ ਦੂਰ ਰਹਿਣਾ ਹੀ ਬਿਹਤਰ ਹੈ। ਦੱਸ ਦਈਏ ਇਸ ਵੀਡੀਓ ਨੇ ਜਲਦੀ ਹੀ ਧਿਆਨ ਖਿੱਚਿਆ, ਜਿਸ ਦੇ ਨਾਲ ਲਗਭਗ ਇੱਕ ਮਿਲੀਅਨ ਵਿਊਜ਼ ਹੋਏ ਖਬਰ ਬੋਲੇ ਜਾਣ ਤੱਕ, ਤੇ ਇਸ ਦੇ ਨਾਲ ਕਾਫੀ ਬਹਿਸ ਵੀ ਤਿੱਖੀ ਹੋ ਚੁੱਕੀ ਹੈ। ਜ਼ਿਕਰਯੋਗ ਹੈ ਕਿ ਜੁਲਾਈ ਦੇ ਵਿੱਚ ਇੱਕ ਭਾਰਤੀ ਜੋੜੇ ਨੂੰ ਇੱਕ ਨੌਜਵਾਨ ਨੇ ਤੰਗ ਪਰੇਸ਼ਾਨ ਕੀਤਾ ਸੀ, ਜਿਸ ਤੋਂ ਬਾਅਦ ਦੇ ਵਿੱਚ ਨਸਲੀ ਟਿੱਪਣੀਆਂ ਅਤੇ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਗਈਆਂ ਸੀ। ਇਹ ਘਟਨਾ ਪੀਟਰਬਰੋ ਦੇ ਲੈਂਸਡਾਊਨ ਪਲੇਸ ਮਾਲ ਦੇ ਪਾਰਕਿੰਗ ਸਥਾਨ ਤੇ ਵਾਪਰੀ ਸੀ ਤੇ ਵਾਇਰਲ ਕਲਿੱਪ ਦੇ ਵਿੱਚ ਤਿੰਨ ਨੌਜਵਾਨ ਇੱਕ ਪਿਕਅਪ ਟਰੱਕ ਵਿੱਚ ਸਵਾਰ ਜੋੜੇ ਦੇ ਵਾਹਨ ਨੂੰ ਰੋਕਦੇ ਹੋਏ ਨਸਲੀ ਟਿੱਪਣੀਆਂ ਅਤੇ ਅਪਮਾਨਜਨਕ ਸ਼ਬਦ ਬੋਲਦੇ ਹੋਏ ਵੀ ਦਿਖਾਈ ਦਿੱਤੇ ਸੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਕੈਨੇਡਾ ਦੇ ਵਿੱਚ ਇੱਕ ਭਾਰਤੀ ਵਿਅਕਤੀ ਨੂੰ ਪਰੇਸ਼ਾਨੀ ਤੋਂ ਬਚਾਉਣ ਦੇ ਲਈ ਇੱਕ ਗੋਰੀ ਔਰਤ ਦੇ ਕਦਮ ਰੱਖਣ ਦਾ ਇੱਕ ਵੀਡੀਓ ਵਾਇਰਲ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਜੀ ਹਾਂ, ਭਾਰਤੀ ਦੇ ਹੱਕ ਦੇ ਵਿੱਚ ਖੜੇ ਵਿਦੇਸ਼ੀ ਵਿਅਕਤੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਇੰਟਰਨੈਟ ਉੱਤੇ ਭਾਵਨਾਵਾਂ ਦਾ ਮਾਹੌਲ ਬਣ ਗਿਆ ਹੈ। ਇਸ ਕਲਿੱਪ ਦੇ ਵਿੱਚ ਪਹਿਲਾਂ ਇੱਕ ਆਦਮੀ ਨੂੰ ਸਬਵੇ ਉੱਤੇ ਇੱਕ ਭਾਰਤੀ ਦੀ ਵੀਡੀਓ ਰਿਕਾਰਡ ਕਰਦੇ ਹੋਏ ਦਿਖਾਇਆ ਗਿਆ ਸੀ ਤੇ ਭਾਰਤੀ ਨੇ ਇੱਕ ਵੈਸਟ ਪਾਈ ਹੋਈ ਸੀ, ਜਿਸ ਤੋਂ ਪਤਾ ਲੱਗ ਰਿਹਾ ਸੀ ਕਿ ਉਹ ਡਿਊਟੀ ਉੱਤੇ ਸੀ। ਇਸ ਦੌਰਾਨ ਉਸ ਵਿਅਕਤੀ ਨੂੰ ਰਿਕਾਰਡ ਕਰਨ ਵਾਲੇ ਨੂੰ ਭਾਰਤੀ ਨੂੰ ਕਾਫੀ ਉੱਚੀ ਉੱਚੀ ਨਸਲੀ ਗਾਲਾਂ ਕੱਢਦੇ ਹੋਏ ਵੀ ਸੁਣਿਆ ਗਿਆ। ਅੰਤ ਦੇ ਵਿੱਚ ਉਕਤ ਵਿਦੇਸ਼ੀ ਅੱਗੇ ਆਇਆ ਅਤੇ ਉਸ ਗਰੀਬ ਆਦਮੀ ਦਾ ਬਚਾਅ ਕਰਨਾ ਸ਼ੁਰੂ ਕਰ ਦਿੱਤਾ। ਆਪਣੇ ਚਿਹਰੇ ਅਤੇ ਆਵਾਜ਼ ਦੇ ਵਿੱਚ ਦਿਖਾਈ ਦੇਣ ਵਾਲੀ ਨਿਰਾਸ਼ਾ ਅਤੇ ਦੁੱਖ ਦੇ ਨਾਲ ਕੁੜੀ ਨੇ ਵਾਰ-ਵਾਰ ਕਿਹਾ ਕਿ ਉਸ ਦਾ ਬੁਆਏਫ੍ਰੈਂਡ ਵੀ ਇੱਕ ਭਾਰਤੀ ਸੀ। ਕੈਨੇਡਾ ਵਿੱਚ ਨਸਲੀ ਨਫ਼ਰਤ ਦਾ ਸ਼ਿਕਾਰ ਬਣ ਰਹੇ ਇੱਕ ਭਾਰਤੀ ਨੂੰ ਬਚਾਉਣ ਗੋਰੀ ਪਹੁੰਚ ਗਈ ਅਤੇ ਤੰਗ ਪਰੇਸ਼ਾਨ ਕਰ ਰਹੇ ਸ਼ਖਸ ਦੇ ਨਾਲ ਉਸ ਦੀ ਤਿੱਖੀ ਬਹਿਸ ਵੀ ਹੋਈ। ਘਟਨਾ ਦਾ ਵੀਡੀਓ ਸੋਸ਼ਲ ਮੀਡੀਆ ਤੇ ਬੇਹੱਦ ਵਾਇਰਲ ਹੋ ਰਿਹਾ ਹੈ ਅਤੇ ਨਸਲਵਾਦ ਬਾਰੇ ਬਹਿਸ ਮੁੜ ਤਿੱਖੀ ਹੁੰਦੀ ਮਹਿਸੂਸ ਹੋ ਰਹੀ ਹੈ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਟੋਰਾਂਟੋ ਟ੍ਰਾਂਜ਼ਿਟ ਕਮਿਸ਼ਨ ਦੇ ਭਾਰਤੀ ਮੂਲ ਦੇ ਸੁਪਰਵਾਈਜ਼ਰ ਦੇ ਹੱਕ ਦੇ ਵਿੱਚ ਇੱਕ ਲੜਕੀ ਨਿੱਤ ਰੋਂਦੀ ਹੈ। ਭਾਰਤੀ ਮੂਲ ਦੇ ਮੁਲਾਜ਼ਮ ਨੂੰ ਤੰਗ ਕਰਨ ਵਾਲੇ ਸ਼ਖਸ ਨੂੰ ਉਹ ਕਹਿੰਦੀ ਹੈ ਕਿ ਇਸ ਨੂੰ ਇਕੱਲਾ ਛੱਡ ਦਿਓ। ਦੂਜੇ ਪਾਸੇ ਜਦੋਂ ਨਸਲਵਾਦੀ ਕਹਿੰਦਾ ਹੈ ਕਿ ਕੈਨੇਡਾ ਵਿੱਚ ਆਪਣੀ ਮਰਜ਼ੀ ਕਰਨ ਦਾ ਹਰ ਕਿਸੇ ਨੂੰ ਹੱਕ ਹੈ, ਤਾਂ ਲੜਕੀ ਕਹਿੰਦੀ ਹੈ ਕਿ ਉਹ ਆਪਣਾ ਕੰਮ ਕਰ ਰਿਹਾ ਹੈ, ਉਸ ਨੂੰ ਤੰਗ ਕਰਨਾ ਗੈਰ ਵਾਜਬ ਹੈ। ਦੱਸ ਦਈਏ ਟੀਟੀਸੀ ਸੁਪਰਵਾਈਜ਼ਰ ਲੜਕੀ ਨੂੰ ਸ਼ਾਂਤ ਕਰਨ ਦਾ ਯਤਨ ਕਰਦਾ ਹੈ, ਪਰ ਉਹ ਲਗਾਤਾਰ ਨਸਲਵਾਦੀ ਉੱਤੇ ਗੁੱਸਾ ਲਾਉਂਦੀ ਦੇਖੀ ਜਾ ਸਕਦੀ ਹੈ। ਦੱਸ ਦਈਏ ਲੜਕੀ ਇਹ ਵੀ ਕਹਿੰਦੀ ਹੈ ਕਿ ਉਸ ਦਾ ਬੁਆਏਫ੍ਰੈਂਡ ਇੱਕ ਭਾਰਤੀ ਹੈ। ਲੜਕੀ ਦੀ ਬਹਾਦਰੀ ਵਾਲੀ ਵੀਡੀਓ ਨੂੰ ਲੱਖਾਂ ਲੋਕ ਦੇਖ ਚੁੱਕੇ ਨੇ ਅਤੇ ਉਸ ਦੀ ਭਰਵੀਂ ਸ਼ਲਾਘਾ ਵੀ ਕਰ ਰਹੇ ਨੇ। ਸੋਸ਼ਲ ਮੀਡੀਆ ਤੇ ਇੱਕ ਯੂਜ਼ਰਸ ਨੇ ਲਿਖਿਆ ਹੈ ਕਿ ਨਸਲਵਾਦ ਲੋਕਾਂ ਦੇ ਵਿੱਚ ਡਰ ਦਾ, ਅਸੁਰੱਖਿਆ ਦੀ ਭਾਵਨਾ ਪੈਦਾ ਕਰ ਰਿਹਾ ਹੈ ਅਤੇ ਇਸ ਤੋਂ ਦੂਰ ਰਹਿਣਾ ਹੀ ਬਿਹਤਰ ਹੈ।
ਦੱਸ ਦਈਏ, ਇਸ ਵੀਡੀਓ ਨੇ ਜਲਦੀ ਹੀ ਧਿਆਨ ਖਿੱਚਿਆ, ਜਿਸ ਦੇ ਨਾਲ ਲਗਭਗ ਇੱਕ ਮਿਲੀਅਨ ਵਿਊਜ਼ ਹੋਏ ਖਬਰ ਬੋਲੇ ਜਾਣ ਤੱਕ, ਤੇ ਇਸ ਦੇ ਨਾਲ ਕਾਫੀ ਬਹਿਸ ਵੀ ਤਿੱਖੀ ਹੋ ਚੁੱਕੀ ਹੈ। ਜ਼ਿਕਰਯੋਗ ਹੈ ਕਿ ਜੁਲਾਈ ਦੇ ਵਿੱਚ ਇੱਕ ਭਾਰਤੀ ਜੋੜੇ ਨੂੰ ਇੱਕ ਨੌਜਵਾਨ ਨੇ ਤੰਗ ਪਰੇਸ਼ਾਨ ਕੀਤਾ ਸੀ, ਜਿਸ ਤੋਂ ਬਾਅਦ ਦੇ ਵਿੱਚ ਨਸਲੀ ਟਿੱਪਣੀਆਂ ਅਤੇ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਗਈਆਂ ਸੀ। ਇਹ ਘਟਨਾ ਪੀਟਰਬਰੋ ਦੇ ਲੈਂਸਡਾਊਨ ਪਲੇਸ ਮਾਲ ਦੇ ਪਾਰਕਿੰਗ ਸਥਾਨ ਤੇ ਵਾਪਰੀ ਸੀ ਤੇ ਵਾਇਰਲ ਕਲਿੱਪ ਦੇ ਵਿੱਚ ਤਿੰਨ ਨੌਜਵਾਨ ਇੱਕ ਪਿਕਅਪ ਟਰੱਕ ਵਿੱਚ ਸਵਾਰ ਜੋੜੇ ਦੇ ਵਾਹਨ ਨੂੰ ਰੋਕਦੇ ਹੋਏ ਨਸਲੀ ਟਿੱਪਣੀਆਂ ਅਤੇ ਅਪਮਾਨਜਨਕ ਸ਼ਬਦ ਬੋਲਦੇ ਹੋਏ ਵੀ ਦਿਖਾਈ ਦਿੱਤੇ ਸੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।